ਪੁੱਤ।
ਕੌਣ ਜੀ ਤੁਸੀਂ?
ਸੁੱਖ, ਕੀ ਗੱਲ ਆ?
ਸੁੱਖ ਕੌਣ?
ਪੁੱਤ, ਕੌਣ ਆਖਣ ਡਈ? ਮੈਂ ਤੇਰੀ ਮੰਮੀ ਪੁੱਤ।
ਨਹੀਂ, ਮੇਰੀ ਮੰਮੀ ਤੁਸੀਂ ਨਹੀਂ ਜੀ ਮੇਰੀ ਮੰਮੀ।
ਪੁੱਤ, ਤੈਨੂੰ ਭੁਲੇਖਾ ਪੈਣ ਡਿਆ ਵਾ, ਤੇਰੀ ਮੰਮੀ ਆ।
ਨਹੀਂ, ਮੈਨੂੰ ਭੁਲੇਖਾ ਪਿਆ, ਤੁਸੀਂ ਨਹੀਂ ਮੇਰੇ।
ਸੁੱਖ।
ਤੁਸੀਂ ਕੌਣ ਕੌਣ?
ਮੈਂ ਸਾਬੀ।
ਸਾਬੀ ਕੌਣ?
ਉਹ ਪਖੰਡ ਜੇ ਨਾ ਬਹੁਤੇ ਕਰ, ਸਮਝ ਲੱਗੀ ਆ?
ਹੈ ਕੌਣ ਨੇ ਤੁਸੀਂ ਦੋਵੇਂ ਜਾਣੇ?
ਪੁੱਤ, ਇਹ ਤੇਰਾ ਘਰ ਵਾਲਾ ਤੇ ਮੈਂ ਤੇਰੀ ਸੱਸ, ਤੈਨੂੰ ਇੰਨਾ ਤੇ ਪਤਾ ਹੋਣਾ ਚਾਹੀਦਾ ਕਿ ਨਹੀਂ?
ਮੰਮੀ, ਏਡੀ ਵੀ ਕੋਈ ਗੱਲ ਨਹੀਂ ਆ, ਇਹਨੂੰ ਸਮਝਾਉਣ ਵਾਲੀ ਗੱਲ ਇੰਨੀ ਨਹੀਂ ਆ। ਐਵੇਂ ਦਾ ਦਿਮਾਗ ਖਰਾਬ ਹੋਇਆ, ਜਾਣ ਕੇ ਡਈ ਓ।
ਹਾਏ, ਮੈਂ ਨਹੀਂ ਜਾਣਦੀ ਤੁਹਾਨੂੰ ਦੋਵਾਂ ਨੂੰ।
ਪੁੱਤ, ਜਾਣਦੀ ਜਾਣਦੀ ਕਿ ਨਹੀਂ? ਸੁੱਖ, ਕੀ ਕਰਦੇ ਆ ਪੁੱਤ?
ਹੱਥ ਨਹੀਂ ਲਾਉਣਾ ਮੈਨੂੰ, ਹੱਥ ਨਹੀਂ ਲਾਉਣਾ ਮੈਨੂੰ, ਹੱਥ ਨਹੀਂ ਲਾਉਣਾ।
ਸਾਬੀ, ਨਾ ਕਰ ਪੁ- ਸੁੱਖ, ਨਾ ਕਰ ਇਦਾਂ ਪੁੱਤ। ਕੀ ਗੱਲ ਹੋ ਗਈ ਤੈਨੂੰ?
ਹਾਏ,
ਚੰਗੀ ਭਲੀ ਮੈਂ ਛੱਡ ਕੇ ਗਈ ਨਾ, ਆਪੇ ਕਰ ਲੈਣਾ ਤੂੰ ਮੈਨੂੰ ਅੱਡੇ।
ਕਿੰਨੂੰ ਵੱਡੇ ਕੱਲਿਆ? ਕੌਣ ਜੇ ਤੁਸੀਂ ਦੋਵੇਂ ਜਾਣੇ? ਮੈਂ ਨੀ ਤੁਹਾਨੂੰ ਜਾਣਦੀ, ਚਲ ਜਾਓ ਸਾਡੇ ਘਰੋਂ।
ਹੱਦ ਹੋ ਗਈ ਤੇਰੀ ਵਾਲੀ।
ਕਿਹੜਾ ਤੁਹਾਡਾ ਘਰ?
ਆ ਮੇਰਾ ਘਰ ਵਾ।
ਅੱਛਾ, ਸਾਡਾ ਘਰ ਕਿੱਥੇ ਫਿਰ ਤੇਰਾ ਘਰ ਵਾ? ਸਾਡਾ ਵੀ ਇਹੀ ਘਰ ਵਾ, ਤੇਰੇ ਨਾਲ ਹੀ ਰਹਿੰਦੇ ਅਸੀਂ ਵੀ।
ਉਹ ਮੰਮੀ, ਏਦਾਂ ਕਰੋ, ਜਾਓ ਪਾਣੀ ਦਾ ਗਲਾਸ ਲਿਆਓ, ਮੈਂ ਦਿੰਨਾ ਇਹਨੂੰ ਦਵਾਈ, ਦਸ ਮਿੰਟ ਰੈਸਟ ਕਰ ਲੂਗੀ।
ਕਿਹੜੀ ਦਵਾਈ? ਕੌਣ ਜੇ ਤੁਸੀਂ? ਚਲ ਜਾਓ ਇੱਥੋਂ, ਮੇਰੀ ਮੰਮੀ ਨੇ ਆ ਜਾਣਾ ਵਾ ਹੁਣੇ।
ਉਹ ਮੰਮੀ ਤੇਰੀ ਨੂੰ ਸੱਦ ਲੈਨੇ, ਮੈਂ ਵੀ ਤੇਰੀ ਮੰਮੀ ਆ।
ਦੋ ਦੋ ਮੰਮੀ ਆ?
ਤੇ ਦੋ ਦੋ ਹੁੰਦੀਆਂ ਵਾ, ਇੱਕ ਤੇਰੀ ਪੇਕਿਆਂ ਵਾਲੀ, ਇੱਕ ਸਹੁਰਿਆਂ ਵਾਲੀ।
ਕਿਹੜੇ ਸਹੁਰੇ? ਮੈਂ ਨਹੀਂ ਜਾਣਦੀ ਤੁਹਾਨੂੰ, ਜਾਓ ਮੇਰੇ ਲਾਗੋਂ ਇੱਥੋਂ।
ਮੈਂ ਲਿਆ।
ਤੇਰਾ ਵਾਕਿਆ ਹੀ ਦਿਮਾਗ ਖਰਾਬ ਹੋ ਗਿਆ ਤੇਰਾ?
ਮੈਂ ਤੁਹਾਨੂੰ ਜਦੋਂ ਜਾਣਦੀ ਹੀ ਨਹੀਂ ਆ।
ਕੀ ਨਹੀਂ ਜਾਣਦੀ ਤੂੰ?
ਤੁਸੀਂ ਪੱਕਾ ਦੋਵੇਂ ਜਾਣੇ ਚੋਰ ਜੇ, ਲੁੱਟਣ ਆਏ ਨਾ ਸਾਡੇ ਘਰੋਂ ਕੋ।
ਹਾਂ, ਆਹ ਪਤਾ ਤੈਨੂੰ ਚੋਰ ਵਾ, ਸਾਡਾ ਨਹੀਂ ਪਤਾ ਵੀ ਕੌਣ ਵਾ। ਮੈਂ ਲਿਆਉਣੀ ਸਾਬੀ ਪਾਣੀ।
ਮੈਂ ਨੀ ਪਾਣੀ ਪੀਣਾ ਕਿਤੇ ਇੱਥੋਂ ਵੀ।
ਆਓ ਜਾਓ ਲੈ ਕੇ ਆਓ।
ਕੌਣ ਤੁਸੀਂ? ਜਾਓ ਮੇਰੇ ਲਾਗੋਂ, ਚੱਲ ਜਾਓ ਇੱਥੋਂ ਮੇਰੇ ਲਾਗੋਂ।
ਮੈਂ ਚਪੇੜ ਮਾਰਨੀ ਆ।
ਚੱਲ ਜਾਓ ਇੱਥੋਂ ਮੇਰੇ ਲਾਗੋਂ। ਮੰਮੀ
ਮੰਮੀ, ਜਾ ਤੂੰ ਪਾਣੀ ਦਾ ਗਲਾਸ ਲਿਆ।
ਹੈ ਕੌਣ ਜੇ ਤੁਸੀਂ? ਮੇਰੇ ਤੇ ਰੋਬ ਪਾਈ ਜਾਂਦੇ, ਮੇਰੀ ਮੰਮੀ ਨੇ ਆ ਜਾਣਾ ਹੁਣੇ, ਵੇਖੀ।
ਚਾਚੀ, ਚਾਚੀ, ਬਾਹਰ ਆਓ। ਸਾਬੀ, ਬਾਹਰ ਆਓ।
ਇਹ ਕੌਣ ਆਵਾਜ਼ਾਂ ਦੇਣ ਡਿਆ ਵਾ? ਮਨੀ, ਇਹ ਕਿੱਧਰ ਆ ਗਿਆ ਹੁਣ? ਪਹਿਲਾਂ ਇਹਨੂੰ ਪੁੱਛਦੀ ਆ, ਬਾਅਦ ਚ ਹੀ ਪਾਣੀ ਖੜਦੀ ਆ। ਕੀ ਆਂਦਾ, ਕਿੱਦਾਂ ਸੰਗ ਪਾੜਨ ਡਿਆ।
ਵੇ ਹੁਣ ਆਵਾਜ਼ ਨਹੀਂ ਸੁਣਦੇ।
ਇੱਥੇ ਸੰਗ ਪਾੜੀ ਜਾਣਾ ਤੇ ਗਾਂਹ ਆ ਜਾਨੋ। ਗਾਂਹ ਕੀ ਸੀ ਗਾੜੀ, ਕਿਹੜੇ ਕੰਡੇ ਸੀ?
ਤੇ ਗਾਂ ਅੱਗੇ ਮਾਤਾ ਆਈ ਸੀ ਜਿਹਨੂੰ ਹੱਥ ਜੋੜ ਜੋੜ ਕੱਢਿਆ ਤੁਸੀਂ।
ਕੀ ਕਿਹਾ ਤੇਰੀ ਮਾਤਾ ਕਰਕੇ ਬੜੇ ਚੰਗੇ ਕੰਮ ਗਈ ਹੈ ਨਾ।
ਆਈ ਤੇ ਵਿਚਾਰੀ ਤੁਹਾਡੇ ਵੱਲ ਹੀ, ਜਦੋਂ ਚੰਗੇ ਕੰਮ ਕਰਦੀ ਉਦੋਂ ਚੰਗੀ ਲੱਗਦੀ ਸੀ।
ਉਹ ਚੰਗਾ ਕੀਤਾ ਕੀ ਸਾਡਾ ਮੰਮੀ?
ਸਾਬੀ ਕਿੱਥੇ ਆ? ਉਹਨੂੰ ਕੱਢੋ ਬਾਹਰ।
ਉਹ ਸਾਬੀ ਨੂੰ ਕਹਿਣਾ ਕੀ ਹੁਣ?
ਕੀ ਆਂਦਾ ਮੇਰੀ ਮਾਤਾ ਨੂੰ? ਤੁਸੀਂ ਤੇ ਚੱਲ ਕਿਹਾ ਜੋ ਕਿਹਾ, ਹੱਥ ਜੋੜ ਜੋੜ ਕੱਢਣ ਦਾ ਕੀ ਮਤਲਬ ਉਹਦਾ?
ਕੀ ਕਹਿਤਾ ਉਹਨੂੰ? ਉਹ ਆਪੇ ਕਹਿੰਦੀ ਮੈਂ ਚੱਲ ਜਾਨੀ ਕਿ ਜਾ ਫਿਰ।
ਆਪੇ ਨਹੀਂ ਉਹਨੇ ਕਿਹਾ ਚੱਲ ਜਾਨੀ ਆ, ਤੁਸੀਂ ਕੱਢਿਆ ਦੋਵਾਂ ਨੇ।
ਉਹ ਜਾ, ਤੈਨੂੰ ਪੰਪ ਦੇਣ ਡਈ ਆ ਤੇਰੀ ਮਾਤਾ।
ਪੰਪ ਨਹੀਂ ਮੈਨੂੰ ਦੇਣ ਦੀ, ਕੱਢੋ ਉਹਨੂੰ ਬਾਹਰ, ਕਿੱਥੇ ਆ ਉਹ?
ਸਭ ਮੇਰੀ ਗੱਲ ਸੁਣ ਮਨੀ, ਆਹ ਜਿਹੜੀਆਂ ਗੱਲਾਂ ਨਾ ਇਹ ਵਧਾਈ ਦੀਆਂ ਨਹੀਂ ਹੁੰਦੀਆਂ, ਘਟੀਆਂ ਰਹਿਣ ਦੀਆਂ ਨਹੀਂ ਆ, ਚੰਗੀਆਂ ਹੁੰਦੀਆਂ ਵਾ।
ਤੇ ਵਧਾਉਣ ਤੁਸੀਂ ਡੇ ਜੇ, ਉਹਦੇ ਤੁਹਾਡੇ ਵੱਲ ਆਈ ਵਿਚਾਰੀ,
ਆਈ ਵਿਚਾਰੀ ਤਾਂ ਅਸੀਂ ਕਿਹੜਾ ਬਾਹੋਂ ਫੜ ਕੇ ਬਾਹਰ ਕੱਢਿਆ ਸੀ ਉਹਨੂੰ।
ਤੇ ਹੱਥ ਜੋੜ ਜੋੜ ਤੇ ਕੱਢਣ ਡੇ ਜੇ।
ਉਹ ਤੇ ਓਦਾਂ ਗੁੱਸੇ 'ਚ ਕਿਹਾ ਹੀ ਜਾਂਦਾ ਵਾ ਕੁਛ ਨਾ ਕੁਛ।
ਹੂੰ ਚਲੋ ਤੁਸੀਂ ਕਿਹਾ ਠੀਕ ਆ, ਉਹਦਾ ਕੀ ਮਤਲਬ ਕਹਿਣ ਦਾ ਉਹਨੂੰ ਬਾਹਰ ਕੱਢੋ।
ਉਹਨੇ ਨਹੀਂ ਆਉਣਾ ਬਾਹਰ।
ਚਲੋ ਕਿੰਨਾ ਕੁ ਚਿਰ ਅੰਦਰ ਬਿਠਾ ਲੋਗੇ? ਇੱਥੇ ਬੈਠਾ ਮੈਂ,
ਬੈਠਾ ਤੇ ਬੈਠਾ ਰਹਿ, ਕੀ ਕਰੇਂਗਾ ਫਿਰ?
ਬਾਹਰ ਤੇ ਕੱਢੋ ਫਿਰ ਦੱਸਦਾ ਕੀ ਕਰੂੰਗਾ।
ਤੂੰ ਤੇ ਘੋੜੇ ਸਵਾਰ ਆਇਆ ਵਾ ਲੜਨ ਵਾਸਤੇ ਹੀ।
ਉਹਨੂੰ ਬਾਹਰ ਕੱਢੋ।
ਮੇਰੀ ਗੱਲ ਸੁਣ ਮਨੀ, ਲੜਨ ਵਾਲੀ ਕੋਈ ਗੱਲ ਨਹੀਂ ਹੋਈ ਏਦਾਂ ਦੀ ਜਿਹੜਾ ਇੰਨਾ ਤੱਤਾ ਵਗਣ ਡਿਆ ਤੂੰ।
ਤੇ ਕੀ ਗੱਲ ਹੋਈ ਫਿਰ? ਮਾਤਾ ਦੀ ਬੇਇੱਜ਼ਤੀ ਕਰਕੇ ਤੁਸੀਂ ਕਿਉਂ ਕੱਢਿਆ?
ਬੇਇੱਜ਼ਤੀ ਕਿਹਨੇ ਕੀਤੀ ਉਹਦੀ? ਉਹਨੂੰ ਲਿਆ।
ਹੱਥ ਜੋੜ ਜੋੜ ਤੁਸੀਂ ਘਰੋਂ ਕੱਢਣ ਡੇ ਜੇ।
ਉਹ ਜਾ ਮਣੀ, ਐਵੇਂ ਗੱਲਾਂ ਇੱਕ ਜਣੇ ਦੀਆਂ ਗੱਲਾਂ ਨਹੀਂ ਸੁਣੀ ਦਿੰਦੇ, ਸਾਰਿਆਂ ਨੇ ਸੁਣੀਆਂ ਨਾ ਫੇਰ ਪਤਾ ਲੱਗਦਾ ਹੁੰਦਾ ਸੱਚਾ ਕੌਣ ਤੇ ਝੂਠਾ ਕੌਣ ਵਾ।
ਚਾਚੀ ਪਤਾ ਹੀ ਆ ਕੌਣ ਸੱਚਾ ਤੇ ਕੌਣ ਝੂਠਾ, ਦੱਸਣ ਦੀ ਲੋੜ ਨਹੀਂ ਆ।
ਆਉਣਾ ਨਾ ਤੇ ਅੰਦਰ ਆ ਜਾ, ਨਹੀਂ ਤੇ ਜਾ ਆਪਣੇ ਘਰ ਨੂੰ, ਮੀਂਹ ਪੈਣ ਡਿਆ ਪਿਆ ਵਾ।
ਘਰ ਤੇ ਜਾਊਂਗਾ, ਪਹਿਲਾਂ ਉਹਨੂੰ ਬਾਹਰ ਕੱਢੋ, ਉਹਨੂੰ ਖੋਰ ਕੇ ਜਾਊਂ ਇੱਕ ਵਾਰੀ ਮੈਂ।
ਪਤਾ ਏਡੇ ਵੱਡੇ ਬਦਮਾਸ਼ ਦਾ, ਉਹ ਬਾਹਰ ਕਿਤੇ ਪੰਗਾ ਲੈ ਤੈਨੂੰ ਪਤਾ ਲੱਗੇ। ਸਾਬੀ ਦੇ ਘੋੜੇ ਸਵਾਰ ਹੋ ਕੇ ਆਉਣਾ ਵਾ, ਸਾਬੀ ਕੱਲਾ ਨਾ ਤਦ ਕਰਕੇ ਆਉਣਾ ਵਾ।
ਤੇ ਮੈਂ ਗਾੜੀ ਫੌਜਾਂ ਲੈਣ ਤੀਆਂ, ਮੈਂ ਵੀ ਇਕੱਲਾ ਹੀ ਆਇਆ ਵਾਂ।
ਉਹ ਤੇ ਆਖਣ ਡਈ ਆ ਬਾਹਰ ਸਿਆਪਾ ਪਾ ਕੇ ਤੇ ਤੇਰੀ ਮਾਂ ਨੂੰ ਵੀ ਪਤਾ ਲੱਗੇ ਵੀ ਕੀ ਸਿਆਪੇ ਪਏ ਹੁੰਦੇ ਆ। ਘਰ ਤੇ ਬੜਾ ਲੜ ਲਈਦਾ ਵਾ।
ਬਾਹਰ ਲੜਾਂਗੇ ਨਾ, ਆਪਣੇ ਘਰ ਵਾਲੇ ਨਹੀਂ ਮਾਣ, ਉਹ ਲੜ ਲੜ ਗਾੜੀ ਆਉਂਦੇ ਆ।
ਉਹੋ ਹੀ ਗੱਲ ਨਾ, ਘਰ ਵਾਲਿਆਂ ਤੇ ਜ਼ੋਰ ਚੱਲਦਾ, ਬਾਹਰ ਵਾਲਿਆਂ ਤੇ ਨਹੀਂ ਨਾ ਚੱਲਦਾ। ਉਹ ਜਾਂਦਾ ਰਾਹ, ਜੇ ਘਰ ਆਉਣਾ ਤਾਂ ਠੀਕ ਆ, ਨਹੀਂ ਤੇ ਇੱਧਰ ਨੂੰ ਹੋ ਜਾ।
ਉਹਨੂੰ ਬਾਹਰ ਕੱਢੋ ਫਿਰ ਦੱਸਦਾ ਉਹਨੂੰ ਮੈਂ।
ਉਹ ਮੈਂ ਨਹੀਂ ਬਾਹਰ ਕੱਢਣ ਲੱਗੀ। ਵੱਡਾ ਬਦਮ ਵੱਡਾ ਬਦਮਾਸ਼ ਬਣਿਆ ਫਿਰਦਾ ਤੂੰ।
ਉਹ ਲੁਕਾ ਲਓ ਉਹਨੂੰ ਅੰਦਰ, ਬਾਹਰ ਕੱਢੋ ਉਹਨੂੰ, ਕਿੱਥੇ ਆ ਉਹ?
ਤੈਨੂੰ ਮੈਂ ਇੰਨੀ ਗੱਲ ਆਖਣ ਡਈ ਆ ਨਾ, ਮੀਂਹ ਪੈਣ ਡਿਆ ਵਾ, ਘਰ ਆਉਣਾ ਠੀਕ ਆ, ਨਹੀਂ ਤੇ ਬਾਹਰ ਨੂੰ ਚੱਲ।
ਉਹ ਸਾਬੀ ਬਾਹਰ ਆ ਓਏ।
ਸਾਬੀ ਨੇ ਨਹੀਂ ਆਉਣਾ।
ਕਿਉਂ ਨਹੀਂ ਆਉਣਾ ਇਹਨੇ? ਆਉਣਾ ਕਿੱਦਾਂ ਨਹੀਂ ਆ, ਇੱਥੇ ਹੀ ਆ ਮੈਂ। ਤੈਨੂੰ ਪੁੱਛ ਕੇ ਜਾਊਂ ਕੀ ਗੱਲ ਆ, ਕੀ ਬਿਮਾਰੀ ਕੀ ਤੈਨੂੰ। ਟੈਨਸ਼ਨ ਨਾ ਲੈ ਪੁੱਤ, ਮੈਂ ਵੀ ਇੱਥੇ ਬੈਠਾ ਬਾਹਰ, ਵੇਖਦਾ ਕਿੱਦਾਂ ਨਹੀਂ ਨਿਕਲਦਾ ਸਾਰੀ ਦਿਹਾੜੀ ਤੋਂ ਬਾਹਰ।
ਮੈਂ ਜਾਣਾ ਭਲਾ ਪੁੱਛਦਾ ਇਹਨੂੰ।
ਕਿੱਥੇ ਚੱਲਿਆ ਤੂੰ?
ਮੰਮੀ ਆਓ ਜਿਹੜਾ ਬਾਹਰ ਖਲੋ ਕੇ ਡਿਆ ਰੌਲੀ ਪਾਉਣ, ਪੁੱਛਦਾ ਭਲਾ ਇਹਨੂੰ ਕੀ ਗੱਲ ਇਹਨੂੰ,
ਉਹ ਮੈਂ ਮੈਂ ਉੱਥੋਂ ਆਈ ਆ ਪੁੱਤ। ਉਹ ਤੇ ਦੋਵੇਂ ਮਾਂ ਪੁੱਤ ਤਮਾਸ਼ਾ ਵੇਂਦੇ ਆ ਤੇ ਆਪਾਂ ਤਮਾਸ਼ਾ ਲਾਉਣਾ ਹੀ ਨਹੀਂ ਚਾਹੁੰਦੇ।
ਇਹ ਕਰਨ ਕੀ ਆਇਆ ਇੱਥੇ?
ਕਰਨ ਕਿ ਅੱਜ ਜੋ ਕੁਛ ਮਾਂ ਕਰ ਗਈ ਆ ਉਹ ਕਹ ਪੁੱਤ ਕਰਨਾ ਆ, ਹੋਰ ਪੁੱਤ ਨੇ ਕੀ ਕਰਨਾ ਵਾ?
ਅਤੇ ਮੈਨੂੰ ਪੁੱਛ ਲੈਣ ਦੋ।
ਉਹ ਨਹੀਂ ਪੁੱਛਣਾ, ਅਸੀਂ ਸੁੱਖ ਨੂੰ ਵੇਖਣਾ ਵਾ, ਅਸੀਂ ਉਹਨਾਂ ਵੱਲ ਨਹੀਂ ਜਾਣਾ।
ਕਿੱਦਾਂ ਬੂਹੇ ਅੱਗੇ ਬੈਠਾ ਬਦਮਾਸ਼ੀਆਂ ਇਹਦਾ ਸ਼ੁਰੂ ਤੋਂ ਇਹੋ ਜਿਹੇ ਲਗੌੜਾਂ ਜਿਹਾ ਵਾਲੇ ਕੰਮ ਰਹੇ ਨਾ ਇਹਦੇ। ਪੁੱਛ ਤੇ ਲਵਾਂ ਮੈਂ ਇਹਨੂੰ ਇੱਕ ਵਾਰੀ, ਕੀ ਇਹ ਮੈਨੂੰ ਗੋਲੀ ਮਾਰ ਦੂ ਭਲਾ?
ਜਦੋਂ ਜਦੋਂ ਪੁੱਤ ਧੀ ਪੁੱਤ ਨੂੰ ਕੰਮ ਨਾ ਲਾਈਏ ਤੇ ਵੇਲੇ ਦਾ ਲੜਨ ਲਈ ਧਿਆਨ ਰਹਿੰਦਾ ਵਾ। ਚਾਹ ਮੇਰਾ ਪੁੱਤ ਕੰਮ ਕਰ ਕੋਈ।
ਕੰਮ ਕਰਨਾ ਇਹਨੇ।
ਵਿਹਲਾ ਹੀ ਆ, ਸਾਰੀ ਦਿਹਾੜੀ ਬੈਠਾ ਰਹੂ, ਇਹਨੂੰ ਕਿਹੜਾ ਕੋਈ ਕੰਮ ਆ?
ਮੰਮੀ ਆਇਆ ਕਿੱਧਰ ਆ, ਮੈਨੂੰ ਪੁੱਛ ਤੇ ਲੈਣ ਦੇ ਇੱਕ ਵਾਰੀ।
ਉਹ ਰਹਿਣ ਦੇ, ਪੁੱਛਿਆ ਜਾਊਗਾ। ਨਹੀਂ ਤੇਰੇ ਖਾਨੇ 'ਚ ਕੋਈ ਗੱਲ ਪਈ ਆ ਕਿ ਨਹੀਂ?
ਮੈਂ ਜਦੋਂ ਤੁਹਾਨੂੰ ਜਾਣਦੀ ਨਹੀਂ, ਆਖਣ ਡਈ ਸਾਡੇ ਘਰੋਂ ਚਲ ਜਾਓ, ਫਿਰ ਤੁਸੀਂ ਜਾਂਦੇ ਕਿਉਂ ਨਹੀਂ ਜੇ?
ਉਹ ਚੁੱਪ ਕਰ ਜਾ ਤੂੰ, ਇੱਕ ਦਿਮਾਗ ਖਰਾਬ ਕੀਤਾ, ਇੱਕ ਤੇਰੀ ਤਾਈ ਨੇ ਕੀਤਾ।
ਕੀ ਨਹੀਂ ਜਾਣਦੀ ਮੈਨੂੰ? ਜਾਣਦੀ ਨਹੀਂ ਇੱਥੇ ਜਾਣ ਕੇ ਹੀ ਐਵੇਂ ਹੀ ਮੂੰਹ ਜਿਹਾ ਲੁਕਾਈ ਜਾਨੀ ਆ।
ਕਿੱਡਾ ਪਖੰਡ ਫੜਿਆ ਇਹਨੇ, ਘਰ ਦੇ ਵਿੱਚ ਕਲੇਸ਼ ਪਾਇਆ ਵਾ, ਇੱਕ ਕਲੇਸ਼ ਦੀ ਜੜੀ ਤੂੰ ਆ।
ਮੈਂ ਕਾਹਦਾ ਕਲੇਸ਼ ਪਾਇਆ? ਜਦੋਂ ਮੈਂ ਤੁਹਾਨੂੰ ਦੋਵਾਂ ਨੂੰ ਨਹੀਂ ਜਾਣਦੀ ਤੇ ਫਿਰ ਕਾਹਦੀ ਗੱਲ? ਘਰ ਸਾਡੇ ਆਣ ਕੇ ਚੌਧਰ ਕਰਨ ਡੇ ਦੋਵੇਂ ਜਾਣੇ।
ਉਹ ਜਾ ਮੰਮੀ, ਇਹਦੀ ਮਾਂ ਨੂੰ ਫੋਨ ਲਾ,
ਉਹ ਮੈਂ ਨਹੀਂ ਲਾਉਣਾ, ਜਾ ਕੇ ਤੇ ਤੂੰ ਲਾ। ਹੋ ਜਾ, ਉੱਠ ਜਾ।
ਸੱਦ ਉਹਨੂੰ ਇੱਥੇ, ਮੈਂ ਤੇ ਕਹਿਣਾ।
ਆਪੇ ਮੇਰੀ ਮੰਮੀ ਆਉਂਦੀ, ਵੇਖੀ ਤੁਹਾਨੂੰ ਦੋਵਾਂ ਜਣਿਆਂ ਨੂੰ ਭਜਾਉਂਦੀ ਇੱਥੋਂ।
ਕਿੱਥੇ ਭਜਾਉਂਦੀ ਤੇਰੀ ਮੰਮੀ? ਮੈਨੂੰ ਇਹ ਨਹੀਂ ਸਮਝ ਆਉਂਦੀ ਤੈਨੂੰ ਹੋ ਕੀ ਗਿਆ ਵਾ।
ਤੇ ਮੈਂ ਜਦੋਂ ਤੁਹਾਨੂੰ ਜਾਣਦੀ ਨਹੀਂ, ਤੁਸੀਂ ਸਾਡੇ ਘਰ ਆਣ ਕੇ ਕਿੱਦਾਂ ਬੋਲਣ ਡੇ ਦੋਵੇਂ ਜਾਣੇ?
ਮੰਮੀ ਇਹਦਾ ਦਿਮਾਗ ਸੱਚੀ ਘੁੰਮ ਗਿਆ ਈ ਓ, ਇਹ ਸੱਚੀ ਲੱਗਦਾ ਸ਼ੈਤਾਨ ਹੋ ਗਈ ਆ।
ਦਿਮਾਗ ਨਹੀਂ ਦਿਮਾਗ ਨਹੀਂ ਘੁੰਮਿਆ, ਦਿਮਾਗ ਘੁੰਮਿਆ ਹੁੰਦਾ ਤੇ ਆਵੇ ਜਵਾਬ ਓਦਾਂ ਦੇਣ ਡਈ ਆ ਗਾੜੀ। ਸ਼ਦਾਈ ਸਾਨੂੰ ਬਣਾਇਆ ਵਾ, ਸਾਡੇ ਘਰ ਦੇ ਵਿੱਚ ਕਲੇਸ਼ ਹੀ ਇੰਨੇ ਪਵਾਇਆ ਵਾ।
ਹਾਏ, ਮੇਰਾ ਸਿਰ ਪੀੜ ਕਰਨ ਡਿਆ ਪਿਆ ਤੁਹਾਡੇ ਨਾਲ ਰੌਲਾ ਪਾ ਪਾ ਕੇ।
ਮੰਮੀ ਮੈਂ ਲਾਉਂਦਾ ਇਹਦੀ ਮਾਂ ਨੂੰ ਫੋਨ।
ਤੇਰਾ ਨਹੀਂ ਸਿਰ ਪੀੜ ਕਰਦਾ?
ਮੇਰੀ ਮਾਂ ਦਾ ਨੰਬਰ ਤੁਹਾਡੇ ਕੋਲ ਕਿੱਥੋਂ ਆਇਆ ਵਾ?
ਤੇਰੀ ਮਾਂ ਦਾ ਨੰਬਰ ਆ। ਕਿੱਦਾਂ ਦੀਆਂ ਗੱਲਾਂ ਕਰਦੀ ਸੁੱਖ, ਥੋੜੀ ਬਹੁਤੀ ਅਕਲ ਕਰ, ਕਿਉਂ ਇਦਾਂ ਸਾਨੂੰ ਖਾਣ ਚੰਬੜੀ ਤੂੰ?
ਤੁਸੀਂ ਕੌਣ ਜੀ, ਕਿੱਦਾਂ ਗੱਲਾਂ ਕਰਨ ਡੇ ਮੇਰੇ ਨਾਲ? ਨਾਲੇ ਸਾਡੇ ਘਰ ਹੀ ਬੈਠੇ ਤੇ ਮੈਨੂੰ ਹੀ ਗੱਲਾਂ ਕਰੀ ਜਾਂਦੇ ਆ।
ਉਹ ਤੇਰਾ ਘਰ ਨਹੀਂ ਆ, ਇਹ ਸਾਡਾ ਵੀ ਘਰ ਵਾ।
ਮੈਨੂੰ ਹੱਥ ਨਾ ਲਾਇਓ, ਮੈਂ ਤੁਹਾਨੂੰ ਦੱਸਦਾ ਜੇ।
ਹੱਥ ਨਾ ਲਾਇਓ ਦਾਤਾ।
ਕੀ ਚੋਰੀ ਕਰਨਾ ਹੈ ਸਾਡੇ ਘਰੋਂ? ਕੀ ਚੋਰੀ ਕੀਤਾ, ਦੱਸ ਦਿਓ ਮੈਨੂੰ।
ਚੋਰੀ ਕਰਨਾ ਹੀ ਆ, ਟੱਪਸ ਲਾ ਦੇ ਫਿਰ।
ਹੱਥ ਨਾ ਲਾਓ ਮੈਨੂੰ, ਚੋਰ ਜੇ ਆਣ ਕੇ ਤੇ ਬਹਿ ਗਏ ਸਾਡੇ ਘਰ।
ਚੋਰੀ ਕਰਨਾ ਆ, ਸਾਡੇ ਘਰ ਕੀ ਨਹੀਂ ਹੈਗਾ ਜਿਹੜਾ ਚੋਰੀ ਕਰਨਾ ਅਸੀਂ?
ਤੇ ਆਪਣੇ ਘਰ ਜਾਓ ਫਿਰ, ਜੇ ਤੁਹਾਡੇ ਘਰ ਸਾਰਾ ਕੁਝ ਵਾ ਤੇ।
ਤੇ ਆਪਣੇ ਘਰ ਹੀ ਖਲੋਤੇ ਖੜੇ ਆ।
ਇਹ ਤੇ ਮੇਰਾ ਘਰ ਵਾ ਤੇ ਮੇਰੀ ਮੰਮੀ ਦਾ ਘਰ ਵਾ।
ਆਹੋ, ਤੇਰੀ ਮੰਮੀ ਇੱਥੇ ਸੀਮਟ ਲਾਉਂਦੀ ਰਹੀ ਆ।
ਚੱਲ ਜਾਓ ਸਾਡੇ ਘਰੋਂ, ਮੈਂ ਦੱਸਤਾ ਜੇ ਤੁਹਾਨੂੰ। ਮੈਨੂੰ ਮਾਰਨ ਤੇ ਨਹੀਂ ਨਾ ਆਏ ਤੁਸੀਂ।
ਸੁੱਖ, ਨਾ ਤੈਨੂੰ ਮਾਰਨਾ ਆ, ਨਾ ਤੈਨੂੰ ਮੈਂ ਹੁਣ ਪਿਆਰ ਨਾਲ ਤੈਨੂੰ ਮੈਂ ਗੱਲ ਕਰ ਮੈਂ ਤੈਨੂੰ ਇਹ ਦੱਸਣ ਡਈ ਆ, ਮੈਂ ਪਿਆਰ ਨਾਲ ਗੱਲ ਕਰਨ ਡਈ ਤੇਰੇ ਨਾਲ ਹੁਣ।
ਕੌਣ ਸੁੱਖ?
ਨਾ ਤੈਨੂੰ ਮਾਰਨਾ ਆ, ਤੈਨੂੰ ਇੰਨਾ ਪੁੱਛਣ ਡਈ ਆ ਵੀ ਤੇਰੇ ਖਾਨੇ 'ਚ ਕੋਈ ਗੱਲ ਬਹਿੰਦੀ ਆ ਕਿ ਨਹੀਂ ਬਹਿੰਦੀ, ਇਹ ਦੱਸ ਤੂੰ ਮੈਨੂੰ।
ਤੇ ਸੁੱਖ ਕੌਣ ਹੈ? ਤੁਸੀਂ ਮੈਨੂੰ ਸੁੱਖ ਸੁੱਖ ਕਹੀ ਜਾਂਦੇ ਬਾਰ ਬਾਰ, ਜਦੋਂ ਮੈਂ ਕਿਹਾ ਮੈਂ ਨਹੀਂ ਸੁੱਖ। ਸੁੱਖ ਲੱਭੋ ਆਪਣੀ ਬਾਹਰ ਜਾ ਕੇ।
ਸਾਡੀ ਸੁੱਖ ਇਹੋ ਹੀ ਆ, ਪਤਾ ਨਹੀਂ ਸੁੱਖ 'ਚ ਕੀ ਭੂਤ ਵੜ ਗਏ ਆ।
ਐਵੇਂ ਸੁੱਖ ਵਾ ਮੈਂ? ਭੱਜੋ ਮੇਰੇ ਲਾਗੋਂ।
ਮੈਂ ਨਹੀਂ ਜਾਂਦੀ, ਮੈਂ ਆਪਣੇ ਘਰੋਂ ਕਿਉਂ ਭੱਜਾਂ? ਆ ਜਾਂਦੀ ਨਾ ਤੇਰੀ ਮਾਂ ਤੇ ਤੈਨੂੰ ਵੀ ਪਤਾ ਲੱਗ ਜਾਂਦਾ ਫਿਰ।
ਤੇ ਕੋਈ ਨਹੀਂ ਆਨੰਦ, ਮੇਰੀ ਮੰਮੀ ਨੂੰ ਵੇਖਿਓ, ਮੇਰੀ ਮੰਮੀ ਕਿੱਡੀ ਖਤਰਨਾਕ ਤੁਹਾਨੂੰ ਇੱਥੋਂ ਭਜਾਉਂਦੀ।
ਆ ਬਹੁਤ ਖਤਰਨਾਕ ਆ, ਤੂੰ ਵੀ ਬੜੀ ਖਤਰਨਾਕ, ਤਦੇ ਸਾਨੂੰ ਕਿੰਨੀ ਘਰੋਂ ਬਾਹਰ ਚੱਲ ਜਾਓ, ਸਾਡੇ ਘਰੋਂ ਸਾਨੂੰ ਬਾਹਰ ਕੱਢਣ ਡਈ।
ਮੇਰਾ ਘਰ ਵਾ।
ਉਹ ਭੈਣਾ, ਤੇਰਾ ਹੀ ਘਰ ਸਹੀ, ਤੇਰਾ ਹੀ ਘਰ ਸਹੀ, ਸਾਨੂੰ ਬਖਸ਼ ਦੇ, ਤੇਰਾ ਹੀ ਘਰ ਸਹੀ, ਸਾਨੂੰ ਕਾਹਨੂੰ ਸ਼ਦਾਈ ਕਰਦੇ ਲੱਗੀ ਆ?
ਭੱਜ ਜਾਓ, ਮੇਰਾ ਸਿਰ ਪੀੜ ਕਰਦੀ ਆ।
ਆਪ ਤੇ ਹੋਈ ਹੋਈ ਸਾਨੂੰ ਵੀ ਕਰਨ ਲੱਗੀ ਆ।
ਹੈਲੋ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ, ਠੀਕ ਠਾਕ?
ਹਾਂ ਵਧੀਆ, ਤੁਸੀਂ ਸੁਣਾਓ?
ਹਾਂਜੀ ਠੀਕ ਜੇ। ਮੰਮੀ ਇਦਾਂ ਕਰੋ, ਤੁਸੀਂ ਤਿਆਰ ਹੋ ਕੇ ਤੇ ਆ ਜਾਓ। ਹਾਂ ਮਾੜਾ ਜਿਹਾ।
ਕਿਉਂ, ਕੀ ਗੱਲ ਵਾ?
ਮੰਮੀ ਉਹ ਸੁੱਖ ਡਈ ਐਵੇਂ ਜੱਬੜੀਆਂ ਜੀਆਂ ਮਾਰੀ ਜਾਂਦੀ ਆ, ਇਹ ਤੁਸੀਂ ਕੌਣ ਜੇ, ਤੁਹਾਨੂੰ ਨਹੀਂ ਮੈਂ ਜਾਣਦੀ, ਤੁਸੀਂ ਕਿੱਧਰ ਆ ਗਏ ਸਾਡੇ ਘਰ, ਇਦਾਂ ਦੀਆਂ ਗੱਲਾਂ ਜੀਆਂ ਕਰੀ ਜਾਣ ਡਈ ਆ। ਪਤਾ ਨਹੀਂ ਹੁਣ ਸੱਚੀ ਦਿਮਾਗ ਨੂੰ ਕੁਛ ਹੋ ਗਿਆ ਕਿ ਜਾਂ ਉਦਾਂ ਹੀ ਸ਼ਦਾਈ ਬਣਾਉਣ ਡਈ ਸਾਨੂੰ।
ਅੱਛਾ ਅੱਛਾ,
ਆਹੋ, ਤੇ ਤੁਸੀਂ ਇਦਾਂ ਕਰੋ, ਹਾਂ ਤਿਆਰ ਹੋ ਜਾਓ ਤੇ ਆ ਜਾਓਗਾ।
ਹਾਂ, ਹੁਣੇ ਆ ਵਾ?
ਆਹੋ, ਹੁਣੇ ਹੀ ਆਓ।
ਚੱਲ ਮੈਂ ਤਿਆਰ ਹੁੰਨੀ, ਫਿਰ ਆਉਂਦੀ ਆ ਬਾਹਰ, ਮੀਂਹ ਵੀ ਪੈਣ ਡਿਆ ਵਾ ਤੇ ਤਿਆਰ ਹੋ ਕੇ ਤੇ ਨਿਕਲਦੀ ਆ ਫਿਰ ਅੱਧੇ ਘੰਟੇ ਤੱਕ।
ਆ ਆਹੋ, ਜਿੱਦਾਂ ਮਰਜ਼ੀ ਕਰਕੇ ਸ਼ਾਮ ਤੱਕ ਪਹੁੰਚ ਜਾਇਓ।
ਹਾਂ ਹਾਂ, ਨਹੀਂ ਕੋਈ ਨਹੀਂ, ਮੈਂ ਪਹੁੰਚਦੀ ਹਾਂ, ਕਹਿੰਦੀ ਹਾਰ ਕੇ ਇਹਨੂੰ ਕੀ ਹੋਇਆ।
ਠੀਕ ਠੀਕ ਆ,
ਚੰਗਾ ਫਿਰ, ਚੰਗਾ।
ਠੀਕ ਜੇ।
ਕੀ ਕਹਿੰਦੀ ਇਹਦੀ ਮਾਂ?
ਕਹਿੰਦੀ ਆ ਜਾਨੀ ਆ, ਕੋਈ ਨਹੀਂ ਠਹਿਰ ਕੇ।
ਸੱਚੀ ਇਹਨੇ ਤੇ ਮੇਰਾ ਦਿਮਾਗ ਹੀ ਖਰਾਬ ਕਰਕੇ ਰੱਖਤਾ। ਮੈਨੂੰ ਤੇ ਇਹ ਹੀ ਵੀ ਇਹਨੇ ਨਿਆਣੇ ਬਾਰੇ ਪੁੱਛੂਗੀ, ਪਰ ਨਾ, ਇਹ ਤੇ ਨਵਾਂ ਹੀ ਹੁਣ ਸਦਮਾ ਲਾ ਕੇ ਬਹਿ ਗਈ। ਇਹ ਚੋਰ ਚੋਰ ਦੱਸੀ ਜਾਣ ਡਈ ਸਾਨੂੰ।
ਰਹਿਣ ਦੋ, ਰੌਲੀ ਪਾਉਂਦੀ ਆ, ਆਪੇ ਮਾਂ ਇਹਦੀ ਆਊਗੀ ਤੇ ਵੇਖੂਗੀ। ਆ ਐਵੇਂ ਸਦਾ ਹੋਇਆ ਜਾਣ ਕੇ ਇਹਨੂੰ।
ਰਹਿਣ
ਹਾਏ, ਕੌਣ ਵਾ ਜਿਹੜੇ ਸਾਡੇ ਘਰ ਆਣ ਕੇ ਰੌਲਾ ਪਾਉਣ ਡਏ ਆ? ਮੰਮੀ ਵੀ ਪਤਾ ਨਹੀਂ ਕਿੱਥੇ ਚਲ ਗਈ ਆ। ਮੈਂ ਤੇ ਸੁੱਤੀ ਸੀ, ਮੈਨੂੰ ਸੁੱਤੀ ਨੂੰ ਛੱਡ ਕੇ ਚਲ ਗਈ ਪਤਾ ਨਹੀਂ ਕਿੱਥੇ। ਕਦੋਂ ਆਉਣਾ ਮੰਮੀ ਨੇ? ਮੈਨੂੰ ਸੁੱਖ ਸੁੱਖ ਐਵੇਂ ਕਹੀ ਜਾਂਦੇ, ਪਤਾ ਨਹੀਂ ਕਿਹਦਾ ਨਾਂ ਮੈਨੂੰ ਕਹੀ ਜਾਂਦੇ ਆ। ਮੇਰਾ ਨਾਂ ਕੀ ਆ? ਕੀ ਆ ਨਾਂ? ਹਾਏ, ਮੈਨੂੰ ਚੇਤੇ ਕਿਉਂ ਨਹੀਂ ਆਉਣ ਡਿਆ ਵੀ ਮੇਰਾ ਨਾਂ ਕੀ ਆ? ਸਿਰ ਵੀ ਕਿੱਦਾਂ ਪੀੜ ਹੋਣ ਡਿਆ ਵਾ। ਪਤਾ ਨਹੀਂ ਕਿੱਥੇ ਚਲ ਗਏ ਸੀ ਉਹ। ਏਦਾਂ ਕਰਦੀ, ਬਾਹਰ ਜਾ ਕੇ ਰੌਲਾ ਪਾਉਂਦੀ ਆ, ਮੈਂ ਬਾਹਰੋਂ ਲੋਕੀ ਆਉਣਗੇ ਤੇ ਉਹਨਾਂ ਨੂੰ ਭਜਾਉਣਗੇ। ਏਦਾਂ ਹੀ ਕਰਦੀ ਹਾਂ।
ਮੰਮੀ ਆਪਾਂ ਦੋਵੇਂ ਇੱਧਰ ਆਣ ਕੇ ਬਹਿ ਗਏ ਆ, ਇਹ ਨਾ ਹੋਵੇ ਉਧਰੋਂ ਬੂਹਾ ਖੋਲ ਕੇ ਤੇ ਭੱਜੇਗਾ। ਚਲੋ ਉਧਰ ਚੱਲੀਏ, ਇਹਨੂੰ ਕਿਹਨਾਂ ਕਿਤਨਾ।
ਉਹ ਜਾ ਕੋਈ ਚੀਜ਼ ਲੈ ਕੇ ਤੇ ਬੰਨ ਉਹਨੂੰ। ਇਹਨੇ ਸੱਚੀ ਸਾਨੂੰ ਤੇ ਖਾ ਹੀ ਲੈਣ ਲੱਗੀ, ਪਤਾ ਨਹੀਂ ਕੀ ਕਰਨਾ ਇਹਨੇ ਸਾਡੇ ਘਰ ਅਜੇ।
ਆਹੋ ਚਲੋ ਚਲੋ।
ਚੱਲ ਮੰਮੀ।
ਕਿੱਥੇ ਚੱਲੀ ਆ?
ਕੌਣ ਜੀ ਤੁਸੀਂ? ਮੈਂ ਤੁਹਾਨੂੰ ਕਿਹਾ- ਕੀ ਗੱਲ ਵਾ?
ਹਾਂ, ਕੀ ਗੱਲ ਕੀ ਆ?
ਕਿੱਥੇ ਚੱਲੀ? ਉਹ ਗੱਲ ਆ ਇੱਥੇ।
ਗੱਲ ਕੀ ਹੈ? ਤੁਸੀਂ ਦੱਸੋ ਕੀ ਗੱਲ ਵਾ? ਛੱਡੋ ਮੈਨੂੰ, ਬਚਾ ਮੈਨੂੰ ਲੋਕੋ, ਸਾਡੇ ਘਰ ਚੋਰ ਆ ਗਈ ਆ।
ਤੈਨੂੰ ਕੀ ਗੱਲ ਆ? ਇੱਧਰ ਲਿਆ। ਚੋਰ ਆ ਗਏ। ਇੱਥੇ ਬਹਿ, ਇੱਥੇ ਬਹਿ, ਇੱਥੇ।
ਜਾਂਦੇ ਕਿਉਂ ਨਹੀਂ ਤੁਸੀਂ ਇੱਥੇ?
ਸਾਬੀ, ਇੱਧਰ ਬਾਹਰ ਇਹਨੂੰ।
ਚੁੱਪ, ਚੁੱਪ ਕਰ ਜਾ, ਰੋਲੀ ਨਾ ਪਾ।
ਗੁੰਮ ਹੋ ਜਾ।
ਕਿਹੜੀ ਗੱਲੋਂ ਚੁੱਪ ਕਰਾਂ? ਸਾਡਾ
ਚੁੱਪ, ਤੈਨੂੰ ਮੈਂ ਆਖਿਆ ਇੰਨੀ ਜ਼ੋਰ ਦੀ ਨਾ ਬੋਲ।
ਇੱਥੇ ਹੋ, ਇੱਥੇ ਬਹਿ, ਬਹਿ ਇੱਥੇ।
ਚੱਲ ਜਾਓ, ਮੈਂ ਤੁਹਾਨੂੰ ਕਿਹਾ ਤੁਸੀਂ ਚੱਲ ਜਾਓ ਇੱਥੋਂ।
ਜਾ ਸਾਬੀ, ਕੋਈ ਚੀਜ਼ ਲਿਆ, ਬੰਨ ਇਹਨੂੰ।
ਕਿਹੜੀ ਗੱਲੋਂ ਬੰਨਣਾ? ਮੈਂ ਤੁਹਾਨੂੰ ਦੋਵਾਂ ਨੂੰ
ਫੜ ਇਹਦੀ ਬਾਂਹ।
ਮੰਮੀ ਜਾ ਉਧਰੋਂ ਚੁੰਨੀ ਫੜ ਕੇ ਲਿਆ, ਮੈਂ ਫੜਦਾ ਮੰਮੀ।
ਬੰਨਦੀ ਵੇਖੀ। ਮੈਂ- ਮੈਂ ਤੁਹਾਨੂੰ ਕਿਹਾ ਤੁਹਾਨੂੰ ਮੈਂ ਦੋਵਾਂ ਨੂੰ ਬੰਨਣਾ ਵੇਖੀ। ਤੁਸੀਂ ਹਟ ਜਾ, ਮੈਂ ਲੋਕਾਂ ਨੂੰ ਰੌਲਾ ਪਾਉਣ ਲੱਗੀ ਜੇ। ਤਾਂ ਸਾਡੇ ਘਰ
ਚੁੱਪ ਚੁੱਪ, ਫੜ ਮੰਮੀ, ਫੜ ਕੇ ਰੱਖ।
ਇਹਨੇ ਸ਼ਦਾਈ ਬਣਾਇਆ ਸਾਨੂੰ।
ਹਾਏ, ਹੈ ਕੌਣ ਵਾ? ਕਿੱਦਾਂ ਆਣ ਕੇ ਕੀ?
ਪਤਾ ਲੱਗ ਜਾਊਗਾ ਕੌਣ ਵਾ ਤੈਨੂੰ। ਖਲੋਇਆ ਥੋੜਾ ਜਿਹਾ ਆ ਲੈਂਦੇ, ਤੇਰੀ ਮਾਂ ਨੂੰ ਪਤਾ ਲੱਗ ਜਾਊ ਵੀ ਕੌਣ ਵਾ।
ਕੋਈ ਨਹੀਂ, ਆਣਾ ਦੋ ਮੇਰੀ ਮਾਂ ਨੂੰ, ਫਿਰ ਤੁਹਾਨੂੰ ਵੀ ਦੱਸਦੀ ਪਤਾ। ਕੋਈ ਗੱਲ ਨਹੀਂ, ਕੋਈ ਨਹੀਂ, ਦੱਸਦੀ ਤੁਹਾਨੂੰ ਪਤਾ।
ਕੋਈ ਨੀ,
ਛੱਡ ਮੰਮੀ ਇਥੋਂ, ਫੜ ਕੇ ਰੱਖ, ਫੜ ਕੇ ਰੱਖ।
ਦੱਸ ਦੇ ਜੋ ਦੱਸਣਾ।
ਛੱਡੋ ਮੈਨੂੰ, ਮੈਂ ਤੁਹਾਨੂੰ ਕਿਹਾ ਛੱਡ ਦੋ ਮੈਨੂੰ।
ਹੁਣ ਸਾਬੀ, ਇਹਦੇ ਲਾਗੋਂ ਨਹੀਂ ਇੱਕ ਜਣੇ ਨੇ ਉੱਠਣਾ। ਇਹ ਨਾ ਹੋਵੇ ਆਹ ਖੋਲ ਕੇ ਵੀ ਦੌੜ ਜੇ ਕਿਸੇ ਬੰਨੇ। ਬਸ ਕਰ, ਉੱਥੇ ਬੰਨ ਲੈਣਾ।
ਇੱਕ ਮਿੰਟ
ਕੋਈ ਨਹੀਂ, ਵੇਖੀ
ਸਾਬੀ, ਤੇਰੇ ਕੋਲ ਗੰਢ ਨਹੀਂ ਆਉਂਦੀ, ਕੀ ਗੱਲ ਆ ਤੈਨੂੰ?
ਵੇਖੀ, ਕੋਈ ਗੱਲ ਨਹੀਂ, ਹੁਣੇ ਆ ਜਾਣੀ ਪੁਲਿਸ। ਕਰਤਾ ਮੈਂ ਪੁਲਿਸ ਨੂੰ ਫੋਨ, ਵੇਖੀ।
ਆਹੋ, ਪੁਲਿਸ ਵਾਲੇ ਤੇਰੇ ਮਾਸੜ ਲੱਗਦੇ, ਪੁਲਿਸ ਨੂੰ ਫੋਨ ਕਰਤਾ ਤੂੰ।
ਮੰਮੀ, ਮੰਮੀ, ਇੱਕ ਰੁਮਾਲ ਹੋਰ ਬੰਨ, ਫਾੜੇ ਦੇ ਮੂੰਹ ਨੂੰ ਬੰਨੀਏ।
ਜੇ ਮੈਨੂੰ ਕੋਈ ਕਹਿਣਾ ਨਹੀਂ, ਵੇਖੀ ਫਿਰ ਮੈਂ ਪੁਲਿਸ ਨੂੰ ਹੁਣੇ ਆ ਜਾਣ ਲੱਗੀ। ਪੁਲਿਸ ਪੁਲਿਸ ਆਉਣ ਲੱਗੀ ਜੇ, ਮੈਂ ਤੁਹਾਨੂੰ ਦੱਸਤਾ ਵਾ।
ਤੈਨੂੰ ਮੈਂ ਕਿਹਾ ਚੁੱਪ, ਹੌਲੀ ਬੋਲ, ਚੁੱਪ।
ਕਿਹੜੀ ਗੱਲ ਹੌਲੀ ਬੋਲਾਂ ਮੈਂ? ਹੈ ਕੌਣ ਵਾ?
ਕੋਈ ਨਹੀਂ, ਲੱਗ ਜਾਂਦਾ ਤੈਨੂੰ ਸ਼ਾਮ ਤੱਕ ਪਤਾ।
ਕਿਉਂ ਸ਼ਾਮਾਂ ਤੱਕ ਕਿਉਂ? ਹੁਣੇ ਦੱਸ।
ਦੱਸ ਨਹੀਂ ਤੈਨੂੰ ਪਤਾ।
ਹਾਂ, ਮੂੰਹ ਬੰਨ, ਮੂੰਹ ਬੰਨ ਇਹਦਾ, ਮੂੰਹ ਬੰਨ ਇਹਦਾ।
ਨਾਲ ਸੁੱਖ ਕੌਣ ਵਾ?
ਤੈਨੂੰ ਕੌਣ
ਮੈਂ ਤੁਹਾਨੂੰ ਦੋਸਤੋ ਮੈਨੂੰ
ਗੁੰਮ ਹੋਇਆ, ਤੈਨੂੰ ਕਹਿਣ ਡਈ ਮੈਂ।
ਉਹਨੂੰ ਤੁਹਾਨੂੰ ਪਤਾ ਲੱਗ ਜਾਂਦਾ।
ਖਾ ਖਾ ਕੇ ਮੂੰਹ ਵੀ ਏਡਾ ਵੱਡਾ ਹੋਇਆ ਕਿ ਤੇ ਗੰਢ ਵੀ ਨਹੀਂ ਆਉਂਦੀ ਅੰਤਰੀ।
ਚੱਲ।
ਕੋਈ ਆ ਲੱਗੀ ਲੱਗੀ।
ਅੱਛਾ ਵੀ ਤੇਰਾ ਦਿਮਾਗ ਵੀ ਖਰਾਬ ਹਨਾ, ਫੋਨ ਜਿਹੜਾ ਇਹਦੇ ਲਾਗੇ ਛੱਡ ਜਾਂਦਾ ਵਾ। ਥੋੜਾ ਬਹੁਤਾ ਸੋਚ ਲਿਆ ਕਰ, ਤੈਨੂੰ ਆਪਣੇ ਆਪ ਕਿਉਂ ਨਹੀਂ ਸੋਚ ਆਉਂਦੀ?
ਨਿਕਲਦਾ ਨਹੀਂ ਹੁਣ ਬਾਹਰ, ਕਿੰਨਾ ਕੁ ਚਿਰ ਅੰਦਰ ਵੜਿਆ ਰਹੇਗਾ। ਮੰਮੀ ਦਾ ਫੋਨ। ਹੈਲੋ, ਹਾਂਜੀ ਮੰਮੀ, ਆ ਇੱਥੇ ਬੈਠਾ ਵਾਂ। ਉਹ ਆ ਜਾਨਾ ਘਰ, ਇਹਨਾਂ ਨਾਲ ਹਿਸਾਬ ਕਿਤਾਬ ਕਰਕੇ ਆਉਂਗਾ। ਹੁਣ ਕੀ ਜਾਂਦੇ। ਨਹੀਂ ਨਹੀਂ, ਛੱਡਣਾ ਨਹੀਂ ਆ ਇਹ, ਫਿਰ ਹੁਣ ਛੱਡਤਾ ਫੇਰ ਕਹਿਣਗੇ ਇਹ ਤੇ। ਆਮਨਾ ਆਮਨਾ ਕੋਈ ਨਹੀਂ। ਉਹ ਆ ਨਾ ਮਾਤਾ, ਕੀ ਤੁਸੀਂ ਬਾਰ ਬਾਰ। ਉਹ ਨਹੀਂ ਨਹੀਂ, ਨਾ ਗੱਲ ਕਰਕੇ ਆਊਂ ਮੈਂ ਸਾਬੀ ਨਾਲ। ਹੈਂ, ਇੱਕ ਮਿੰਟ ਇੱਕ ਮਿੰਟ, ਇਹਨਾਂ ਤੇ ਕਰੋ। ਮੰਮੀ ਆਵਾਜ਼ਾਂ ਆਉਂਦੀਆਂ ਇਹਨਾਂ ਘਰੋਂ, ਅੱਧਾ ਭਾਬੀ ਆ। ਮੈਂ ਇੱਕ ਮਿੰਟ ਕਰਦਾ ਤੁਹਾਨੂੰ, ਕਰਦਾ, ਇੱਕ ਮਿੰਟ ਕਰਦਾ।
ਚਲ ਜੋ, ਮੈਂ ਤੁਹਾਨੂੰ ਕਹਿਣ ਡਈ ਆ।
ਕਿੱਥੇ ਜਾਣਾ, ਕਿੱਥੇ ਜਾਣਾ ਆਪਾਂ? ਇੱਥੇ ਹੀ ਰਹਿਣਾ ਆਪਾਂ।
ਤੇ ਮੇਰਾ ਘਰ ਵਾ।
ਨੀ ਤੂੰ ਕਿੱਕੋ ਲਾਡਰ ਫੜੀ ਆ, ਮੇਰਾ ਘਰ ਮੇਰਾ ਘਰ, ਘਰ ਹੀ ਸਿਰ ਤੇ ਚੁੱਕਿਆ ਤੂੰ।
ਆਉਣ ਲੱਗ ਆਉਣ ਲੱਗੀ ਤੇਰੀ ਮਾਂ ਸਮਝਾਉਂਦੀ ਤੈਨੂੰ ਚੰਗੀ ਤਰ੍ਹਾਂ।
ਕੋਈ ਗੱਲ ਨਹੀਂ, ਨਾਲੇ ਤੁਹਾਨੂੰ ਪਤਾ ਲੱਗ ਜੂ, ਨਾਲੇ ਤੁਹਾਨੂੰ ਦੱਸਦੀ ਪਤਾ ਆਣ ਕੇ।
ਉਹ ਸਾਬੀ, ਇਹਦਾ ਮੂੰਹ ਬੰਦ ਕਰ, ਲੋਕਾਂ ਨੂੰ ਆਵਾਜ਼ ਸੁਣਦੀ, ਤੈਨੂੰ ਇੰਨਾ ਵੀ ਨਹੀਂ ਪਤਾ ਲੱਗਣ ਡਿਆ।
ਮੰਮੀ, ਇਹ ਕੀਰ ਧੱਕਿਆਂ ਦੀ ਆਵਾਜ਼ ਕੱਢੀ ਜਾਂਦੀ ਅਜੇ ਵੀ।
ਇੰਜ ਕਰ ਇਹਦਾ ਮੂੰਹ, ਫੇਰ ਵੇਖੀ ਕਿੱਦਾਂ ਹਟਦੀ।
ਇਹਨੂੰ ਚੰਗੀ ਤਰ੍ਹਾਂ ਘੋਟ ਇਹਨੂੰ, ਚੰਗੀ ਤਰ੍ਹਾਂ ਘੋਟ ਇਹਨੂੰ।
ਮੈਂ ਦੱਸੋ, ਮੈਂ ਹਟ ਜਾ, ਮੇਰੇ ਲੱਗਾ, ਚੱਲ ਜਾ ਇੱਥੋਂ।
ਇਹਦਾ ਦਿਮਾਗ ਕੱਢ ਕੇ ਨਾ ਸਿਰ ਚੋਂ ਸਾਫ਼ ਕਰਕੇ ਫੇਰ ਸਿਰ ਚ ਪਾਉਣ ਵਾਲਾ ਆਇਆ ਵਾ। ਇਹਨੇ ਹੱਥ ਚੁੱਕੀ ਆ ਜਾਣ ਕੇ ਵੇ, ਮੁੜਕੋ ਮੁੜਕੀ ਹੋਈ ਸ਼ਦੈਣ ਹੋ ਗਈ ਸ਼ਦੈਣ।
ਹੈ ਕੌਣ ਤੁਸੀਂ, ਦੱਸਦੇ ਕਿਉਂ ਨਹੀਂ ਗੇ?
ਆ ਜਿਹੜੀ ਗੱਲ ਵਾ ਨਾ, ਇਹ ਡਫਖਾਨੇ ਚੋਂ ਕੱਢ ਲਾ। ਇੱਕੋ ਗੱਲ ਕਰੀ ਜਾਨੀ ਤੂੰ, ਜਿੱਦਾਂ ਪਾਗਲ ਹੁੰਨੀ ਤੂੰ।
ਤੁਸੀਂ ਜੇ ਪਾਗਲ, ਮੇਰੇ ਘਰ ਨੂੰ ਆਪਣਾ ਘਰ ਦੱਸੀ ਜਾਂਦੇ ਆ।
ਅਸੀਂ ਹੈ ਤੇ ਨਹੀਂ ਸੀ, ਤੂੰ ਬਣਾ ਦੇਣਾ ਵਾ, ਹੈਗੇ ਤਾਂ ਨਹੀਂ ਆ।
ਹੈਗੇ ਜੇ।
ਚੁੱਪ ਕਰ ਜਾ ਨੀ, ਤੇਰੀ ਅੱਜ
ਸ਼ਦੈਣ ਤੂੰ ਆ, ਭੱਜਣ ਤੇ ਬਾਹਰ ਨੂੰ ਤੂੰ ਲੱਗੀ ਸੀ।
ਨਾ ਮੇਰਾ ਘਰ, ਮੈਂ ਜਿੱਥੇ ਮਰਜ਼ੀ ਜਾਵਾਂ।
ਓਏ ਓਏ, ਆ ਕੰਡੇ।
ਜਿੰਨੂੰ ਆ ਤੇਰਾ ਘਰ ਦੱਸਣ ਡਈ ਆ ਨਾ।
ਓਏ ਓਏ ਓਏ।